ਹੁਣ ਸਵਾਲ ਇਹ ਹੈ ਕਿ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੇ ਉੱਪਰ ਕੀ ਮਾਤਮੀ ਧੁਨ ਵਜਾਈ ਜਾ ਸਕਦੀ ਹੈ? ਕਿਉਂਕਿ ਜਿਹੜੀ ਸ਼ਹਾਦਤ ਹੈ, ਉਹਦੇ ਵਿੱਚ ਤਾਂ ਪਹਿਲੀ ਗੱਲ ਹੀ ਹੈ ਕਿ ਮੋਹਿ ਮਰਨੇ ਕਾ ਚਾਉ ਹੈ। ਪਹਿਲੀ ਵਾਰ ਮਾਤਮੀ ਧੁਨ ਵਜਾ ਕੇ ਅਸੀਂ ਉਹਨਾਂ ਸ਼ਹਾਦਤਾਂ ਦੇ ਅਜ਼ੀਮ ਰੁਤਬੇ ਨੂੰ ਆਮ ਮੌਤ ਦੇ ਦਾਇਰੇ 'ਚ ਲੈ ਕੇ ਆਉਣਾ ਚਾਹੁੰਦੇ ਹਾਂ। ਸ਼ਹਾਦਤ ਜਿਹੜੀ ਹੈ, ਇਹ ਮੌਤ ਦੇ ਭੈ ਤੋਂ ਮੁਕਤ ਹੋਣ ਉਪਰੰਤ ਮਨੁੱਖ ਦੀ ਜਾਂ ਕਿਸੇ ਰਹਿਬਰ ਦੀ ਮਾਨਸਿਕਤਾ ਦੇ ਚਾਅ ਤੇ ਆਨੰਦ ਦੇ ਵਿੱਚੋਂ ਪੈਦਾ ਹੁੰਦੀ ਹੈ, ਜਿਸ ਨੂੰ ਅਸੀਂ ਕਹਿੰਦੇ, ਜਿਸ ਮਰਨੇ ਤੇ ਜੱਗ ਡਰੈ, ਮੇਰੇ ਮਨ ਆਨੰਦ। ਹੁਣ ਜੱਗ ਡਰਦਾ ਹੈ, ਸ਼ਹੀਦ ਦੇ ਮਨ 'ਚ ਆਨੰਦ ਹੈ। ਜਿਹੜਾ ਡਰਦਾ ਹੈ, ਉਹਦੀ ਮੌਤ ਦਾ ਮਾਤਮ ਮਨਾਇਆ ਜਾ ਸਕਦਾ ਹੈ, ਜਿਹੜਾ ਆਨੰਦ ਦੇ ਵਿੱਚ ਹੈ, ਉਹਦੀ ਮੌਤ ਤੇ ਮਾਤਮ ਨਹੀਂ ਹੁੰਦਾ। ਅਗਲੀ ਗੱਲ ਹੈ ਸ਼ਹਾਦਤ, ਸ਼ਹੀਦ। ਜਦੋਂ ਅਸੀਂ ਕੋਈ ਗੱਲ ਕਰਦੇ ਹਾਂ ਨਾ, ਤਾਂ ਅਸੀਂ ਇੱਕ ਸ਼ਬਦ ਵਰਤਦੇ ਹਾਂ, ਮੈਂ ਤੇਰੀ ਸ਼ਾਹਦੀ ਨਹੀਂ ਭਰ ਸਕਦਾ, ਤੇਰੀ ਸ਼ਾਹਦੀ ਨਹੀਂ ਭਰ ਸਕਦਾ ਮੈਂ, ਭਾਵ ਕਿ ਮੈਂ ਤੇਰੀ ਗਵਾਹੀ ਨਹੀਂ ਦੇ ਸਕਦਾ, ਮੈਂ ਤੇਰਾ ਇਸ ਗੱਲ ਦੇ ਵਿੱਚ ਬਤੌਰ ਗਵਾਹ ਸ਼ਾਮਲ ਨਹੀਂ ਹੋ ਸਕਦਾ। ਸ਼ਬਦ ਅਰਬੀ ਦਾ ਹੈ। ਸ਼ਹੀਦ ਜਿਹੜਾ ਗਵਾਹੀ ਦਿੰਦਾ ਹੈ ਤੇ ਸ਼ਹਾਦਤ ਗਵਾਹੀ, ਤੇ ਕਿਸੇ ਦੇ ਵਾਸਤੇ ਗਵਾਹ ਬਣਨਾ ਸ਼ਾਹਦੀ ਭਰਨੀ। ਇਹ ਸ਼ਬਦ ਮੂਲ ਰੂਪ ਦੇ ਵਿੱਚ ਇਹਦਾ ਜਿਹੜਾ ਜਨਮਦਾਤਾ ਹੈ, ਉਹ ਇਸਲਾਮ ਹੈ। ਇਸਲਾਮ ਨੇ ਇਸ ਸ਼ਬਦ ਨੂੰ ਜਨਮ ਦਿੱਤਾ ਹੈ। ਇਸੇ ਤਰ੍ਹਾਂ ਦੇ ਨਾਲ ਹੀਬਰੂ ਦੇ ਵਿੱਚ ਜਿਹੜੇ ਯਹੂਦੀ ਲੋਕ ਨੇ, ਉਹਨਾਂ ਨੇ ਮਾਰਟਰ ਦੇ ਰੂਪ ਵਿੱਚ ਇਸ ਨੂੰ ਜਨਮ ਦਿੱਤਾ ਹੈ। ਸਿੱਖਾਂ ਨੇ ਇਸ ਸ਼ਬਦ ਦੀ ਪਰਿਭਾਸ਼ਾ ਜਿਹੜੀ ਹੈ ਨਾ, ਉਹਨੂੰ ਇੱਕ ਵੱਖਰਾ ਰੂਪ ਦਿੱਤਾ ਹੈ। ਦੋ ਗੱਲਾਂ ਸਮਝਣ ਵਾਲੀਆਂ ਨੇ। ਸ਼ਹਾਦਤ ਵੀ ਹੈ ਤਾਂ ਇੱਕ ਮੌਤ ਦਾ ਵਰਤਾਰਾ, ਪਰ ਇਹਦਾ ਰੁਤਬਾ ਬਹੁਤ ਉੱਚਾ ਹੈ, ਇਹਦਾ ਰੁਤਬਾ ਵੀ ਅਸੀਮ ਹੈ। ਸ਼ਹਾਦਤ ਸ਼ਬਦ ਜਿਹੜਾ ਹੈ, ਸਮੈਟਿਕ ਲੈਂਗੁਏਜ ਦੇ ਵਿੱਚੋਂ ਹੈ, ਸਾਮੀ ਭਾਸ਼ਾਵਾਂ ਦੇ ਵਿੱਚੋਂ ਹੈ, ਪਰ ਉਹਨਾਂ ਤੋਂ ਉੱਚੀ ਪਰਿਭਾਸ਼ਾ ਜਿਹੜੀ ਹੈ, ਉਹ ਸਿੱਖ ਧਰਮ ਦੇ ਵਿੱਚ ਹੈ। ਕਿਸ ਤਰ੍ਹਾਂ ਹੈ? ਸ਼ਹੀਦ ਤਾਂ ਬਹੁਤ ਸਾਰੇ ਹੋਏ ਨੇ। ਜਿਹੜਾ ਵੀ ਮਨੁੱਖ ਆਪਣੇ ਅਕੀਦੇ ਦੇ ਉੱਪਰ ਪੂਰਨ ਰਹਿੰਦਾ ਹੋਇਆ, ਆਪਣੇ ਅਕੀਦੇ ਦੀ ਸੰਪੂਰਨਤਾ ਸਹਿਤ ਸਹਿਜ ਦੇ ਵਿੱਚ ਜਾਂ ਮੈਦਾਨੇ ਜੰਗ ਦੇ ਵਿੱਚ ਆਪਣੀ ਜਾਨ ਜਿਹੜੀ ਹੈ ਉਹ ਸਮਰਪਿਤ ਕਰ ਦਿੰਦਾ ਹੈ, ਉਹ ਸ਼ਹੀਦੀ ਹੈ। ਤੇ ਇਸਲਾਮ ਮੰਨਦਾ ਹੈ ਕਿ ਜਿਹੜਾ ਵਿਅਕਤੀ ਇਸ ਤਰ੍ਹਾਂ ਸੰਸਾਰ ਤੋਂ ਜਾਂਦਾ ਹੈ, ਉਹ ਖੁਦਾ ਦੇ ਦਰ ਇਸ ਗੱਲ ਦੀ ਗਵਾਹੀ ਦਿੰਦਾ ਹੈ। ਮੰਨ ਲਓ ਮੈਂ ਫੋਰ ਐਗਜ਼ਾਮਪਲ, ਇੱਕ ਨੌਜਵਾਨ ਮੁਸਲਮਾਨ ਮਤ ਦੇ ਵਿੱਚ ਹੈ, ਉਹ 22-23 ਸਾਲ ਦਾ ਹੋਇਆ, ਜਵਾਨ ਹੋਇਆ। ਜਦੋਂ ਜਵਾਨ ਹੋਇਆ, ਨੌਜਵਾਨ ਹੋਇਆ, ਤਾਂ ਫਿਰ ਉਸਨੇ ਇੱਕ ਤਹੱਈਆ ਕੀਤਾ ਕਿ ਮੈਂ ਇਸ ਇਲਾਕੇ ਦੇ ਵਿੱਚ ਇਸਲਾਮ ਦਾ ਰਾਜ ਸਥਾਪਿਤ ਕਰਨਾ, ਮੈਂ ਇੱਥੇ ਕਾਫਰ ਖਤਮ ਕਰਾਂਗਾ। ਜਦੋਂ ਉਹਨੇ ਇਹ ਪ੍ਰਣ ਕੀਤਾ ਨਾ, ਤੇ ਉਹਨੂੰ ਇਸਲਾਮ ਦੇ ਜਿਹੜੇ ਲੋਕ ਸੀ, ਧਾਰਮਿਕ ਵਿਅਕਤੀ, ਉਹਨਾਂ ਨੇ ਉਸ ਨੂੰ ਇੱਕ ਨਾਮ ਦਿੱਤਾ, ਨੌ ਗਾਜ਼ੀ।
ਨੌ ਗਾਜ਼ੀ। ਨੌ ਗਾਜ਼ੀ, ਗਾਜ਼ੀ ਕੌਣ ਹੈ? ਸੂਰਬੀਰ, ਜਿਹੜਾ ਧਰਮ ਦੇ ਵਾਸਤੇ ਆਪਣੀ ਜਾਨ ਕੁਰਬਾਨ ਕਰਨ ਲਈ ਤਿਆਰ ਹੋਇਆ ਆਪਣੇ ਆਪ। ਸਾਡੇ ਕੀ ਹੋਇਆ ਜੀ? ਨੌ ਗਾਜ਼ੀ ਨੂੰ ਬਣਾਤਾ ਨੌ ਗਜਾ। ਸਾਨੂੰ ਨਾ ਫਾਰਸੀ ਆਉਂਦੀ ਸੀ ਨਾ ਅਰਬੀ, ਤੇ ਅਸੀਂ 9-9 ਗਜ ਦੀਆਂ ਕਬਰਾਂ ਬਣਾਤੀਆਂ, ਤੁਸੀਂ ਵੇਖੀਆਂ ਹੋਣੀਆਂ। 9 ਗਜ ਦਾ ਕੋਈ ਬੰਦਾ ਨਹੀਂ ਹੋਇਆ। ਮੂਲ ਰੂਪ ਚ ਸ਼ਬਦ ਨੌ ਗਾਜ਼ੀ ਸੀ, ਅਸੀਂ 9 ਗਜ ਬਣਾ ਦਿੱਤਾ। ਗਜ ਸ਼ਬਦ ਇਸਲਾਮ 'ਚ ਹੈ ਹੀ ਨਹੀਂ ਉਸ ਰੂਪ ਦੇ ਵਿੱਚ ਜਿਸ ਤਰ੍ਹਾਂ ਅਸੀਂ ਬਣਾਤਾ। ਨੌ ਗਾਜ਼ੀ ਸੀ, ਅਸੀਂ 9 ਗਜਾ ਬਣਾ ਦਿੱਤਾ। ਮੇਰੇ ਪਿੰਡ ਦੇ ਲਾਗੇ ਵੀ ਇੱਕ ਹੈਗੀ ਆ, ਬੜੀਆਂ ਇਸ ਤਰ੍ਹਾਂ ਦੇ ਨਾਲ ਬਣੀਆਂ ਹੋਈਆਂ ਨੇ। ਖੈਰ, ਉਹ ਜਿਹੜਾ ਨੌਜਵਾਨ ਨੌ ਗਾਜ਼ੀ ਹੈ, ਜਦੋਂ ਤਹੱਈਆ ਕਰਦਾ ਹੈ ਕਿ ਮੈਂ ਆਪਣੇ ਧਰਮ ਦੇ ਵਾਸਤੇ, ਆਪਣੇ ਧਰਮ ਦੇ ਪ੍ਰਸਾਰ ਤੇ ਪ੍ਰਚਾਰ ਦੇ ਵਾਸਤੇ ਕਾਫਰਾਂ ਦੇ ਨਾਲ ਲੜਾਂਗਾ, ਭਾਵੇਂ ਕਿ ਮੈਨੂੰ ਜਾਨ ਕਿਉਂ ਨਾ ਗਵਾਉਣੀ ਪਵੇ। ਤੇ ਜਦੋਂ ਉਹ ਉਸ ਜੰਗ ਦੇ ਵਿੱਚ ਪ੍ਰਣ ਉਪਰੰਤ ਮਰ ਜਾਂਦਾ ਹੈ, ਸ਼ਹੀਦ ਹੋ ਜਾਂਦਾ ਹੈ, ਤੇ ਮੰਨਿਆ ਜਾਂਦਾ ਹੈ ਕਿ ਉਹ ਸ਼ਹੀਦ ਖੁਦਾ ਦੇ ਦਰ ਜਾ ਕੇ ਸ਼ਹਾਦਤ ਦਿੰਦਾ ਹੈ, ਗਵਾਹੀ ਦਿੰਦਾ ਹੈ, ਤੇ ਉਹਦੀ ਗੱਲ ਨੂੰ ਖੁਦਾ ਦੇ ਦਰ ਦੇ ਉੱਪਰ ਸੱਚ ਪ੍ਰਵਾਨਿਆ ਜਾਂਦਾ ਹੈ ਕਿ ਇਸ ਨੇ ਸੱਚਮੁੱਚ ਹੀ ਮਨੁੱਖਤਾ ਦੇ ਵਾਸਤੇ ਆਪਣਾ ਸਰੀਰਕ ਠੀਕਰਾ ਜਿਹੜਾ ਸੀ ਉਹ ਭੰਨਿਆ। ਇਹ ਇਸਲਾਮ ਦਾ ਕਨਸੈਪਟ ਹੈ। ਹੁਣ ਇਸਲਾਮ ਦੇ ਵਿੱਚ ਸ਼ਹੀਦ ਬਹੁਤ ਹੋਏ ਨੇ, ਇਹ 'ਚ ਕੋਈ ਸ਼ੱਕ ਨਹੀਂ। ਕ੍ਰਿਸਚੈਨਿਟੀ ਦੇ ਵਿੱਚ ਵੇਖੋ, ਜਿਹੜਾ ਵੀ ਆਪਣੇ ਧਰਮ ਲਈ ਹੋ ਰਿਹਾ, ਉਹ ਤਾਂ ਆਪਣੇ ਧਰਮ ਲਈ ਸ਼ਹੀਦ ਹੈ ਨਾ। ਇਹ ਗੱਲ ਵੱਖਰੀ ਹੈ ਕਿ ਹੁਣ ਸ਼ਹਾਦਤ ਦੇ ਪੈਰਾਮੀਟਰ ਬੜੇ ਹੋਰ ਤਰ੍ਹਾਂ ਦੇ ਆ ਗਏ ਨੇ। ਹੁਣ ਗੱਲ ਉੱਥੋਂ ਸ਼ੁਰੂ ਕਰੀਏ। ਪੰਜਾਬ ਦੇ ਮੁੱਖ ਮੰਤਰੀ ਸਾਹਿਬਾਨ ਨੇ, ਭਗਵੰਤ ਮਾਨ ਨੇ ਕੱਲ੍ਹ ਐਲਾਨ ਕੀਤਾ ਕਿ ਸਾਹਿਬਜ਼ਾਦਿਆਂ ਦੇ ਸ਼ਹੀਦੀ ਵਕਤ ਜਿਹੜਾ ਹੈ, ਛੋਟੇ ਸਾਹਿਬਜ਼ਾਦਿਆਂ ਦਾ, ਵੈਸੇ ਉਹਨੇ 10 ਵਜੇ ਤੋਂ 10 ਵੱਜ ਕੇ 10 ਮਿੰਟ ਤੱਕ ਜਾਂ 45 ਮਿੰਟ ਤੱਕ ਕਿਹਾ ਗਿਆ। ਹਾਂਜੀ, 45 ਮਿੰਟ ਤੱਕ ਕਿਹਾ ਗਿਆ ਕਿ ਓਨਾ ਚਿਰ ਤੱਕ ਮਾਤਮੀ ਧੁਨ ਵਜਾਈ ਜਾਵੇਗੀ। ਹੁਣ ਜਿਹੜਾ ਮਾਤਮੀ ਧੁਨ ਆ ਜਾਂ ਜਿਸ ਨੂੰ ਬੈਗਲ ਪੋਸਟ ਕਿਹਾ ਜਾਂਦਾ ਹੈ, ਉਹਦੇ ਵਿੱਚ ਕੀ ਹੁੰਦਾ ਕਿ ਕੋਈ ਵੀ ਫੌਜ ਦੇ ਵਿੱਚ ਜਿਹੜਾ ਵਿਅਕਤੀ ਜੰਗ ਦੇ ਵਿੱਚ ਜਾ ਰਿਹਾ ਹੈ, ਜੇ ਉਹ ਜੰਗ ਦੇ ਵਿੱਚ ਮਾਰਿਆ ਜਾਂਦਾ ਹੈ ਤੇ ਉਹਦੇ ਮਰਨ ਉਪਰੰਤ ਇਹ ਮਾਤਮੀ ਧੁਨ ਵਜਾਈ ਜਾਂਦੀ ਹੈ। ਇਹ ਜਿਹੜਾ ਰੂਪ, ਮੂਲ ਰੂਪ ਦੇ ਵਿੱਚ ਇਹ ਜਿਹੜਾ ਰਿਵਾਜ ਸੀ, ਇਹ ਬ੍ਰਿਟਿਸ਼ ਤੋਂ ਸ਼ੁਰੂ ਹੋਇਆ। ਧੁਨਾਂ ਅਜੇ ਵੀ ਉਹੀ ਵਜਾਈਆਂ ਜਾਂਦੀਆਂ ਨੇ ਜਿਹੜੀਆਂ ਕਿਸੇ ਸਮੇਂ ਬ੍ਰਿਟਿਸ਼ ਰਾਜ ਦੇ ਵਿੱਚ ਵਜਾਈਆਂ ਜਾਂਦੀਆਂ ਸੀ। ਹੁਣ ਸਵਾਲ ਇਹ ਹੈ ਕਿ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੇ ਉੱਪਰ ਕੀ ਮਾਤਮੀ ਧੁਨ ਵਜਾਈ ਜਾ ਸਕਦੀ ਹੈ? ਕਿਉਂਕਿ ਜਿਹੜੀ ਸ਼ਹਾਦਤ ਹੈ, ਉਹਦੇ ਵਿੱਚ ਤਾਂ ਪਹਿਲੀ ਗੱਲ ਹੀ ਹੈ ਕਿ ਮੋਹਿ ਮਰਨੇ ਕਾ ਚਾਉ ਹੈ। ਜਿਸ ਮਰਨੇ ਤੇ ਜਗ ਡਰੇ ਮੇਰੇ ਮਨ, ਜਿੱਥੇ ਚਾਅ ਤੇ ਆਨੰਦ ਹੈ, ਉੱਥੇ ਕਦੀ ਵੀ ਮਾਤਮ ਨਹੀਂ ਮਨਾਇਆ ਜਾ ਸਕਦਾ।
ਸੋ ਇਹ ਪੰਜਾਬ ਦੇ ਮੁੱਖ ਮੰਤਰੀ ਸਾਹਿਬਾਨ ਨੂੰ ਜਾਂ ਤਾਂ ਆਪਣਾ ਫੈਸਲਾ ਵਾਪਸ ਲੈਣਾ ਚਾਹੀਦਾ ਜਾਂ ਸਿੱਖਾਂ ਦੀ ਮਰਿਆਦਾ ਦੇ ਮੁਤਾਬਕ ਉਹਨਾਂ ਨੂੰ, ਸਿੱਖਾਂ ਦੇ ਵਿੱਚ ਬਹੁਤ ਸਾਰੇ ਵਿਦਵਾਨ ਨੇ, ਉਹਨਾਂ ਦੇ ਨਾਲ ਮਸ਼ਵਰਾ ਕਰਨਾ ਚਾਹੀਦਾ ਕਿ ਕੀ ਪਹਿਲੀ ਵਾਰ ਮਾਤਮੀ ਧੁਨ ਵਜਾ ਕੇ ਅਸੀਂ ਉਹਨਾਂ ਸ਼ਹਾਦਤਾਂ ਦੇ ਅਜ਼ੀਮ ਰੁਤਬੇ ਨੂੰ ਆਮ ਮੌਤ ਦੇ ਦਾਇਰੇ 'ਚ ਲੈ ਕੇ ਆਉਣਾ ਚਾਹੁੰਦੇ ਹਾਂ। ਹੁਣ ਜਦੋਂ ਇੱਕ ਪੁਲਿਸ ਦਾ ਜਾਂ ਫੌਜ ਦਾ ਸਿਪਾਹੀ ਜੰਗ ਦੇ ਵਿੱਚ ਮਰਦਾ ਹੈ, ਹੁਣ ਮੰਨ ਲਓ ਬਾਰਡਰ ਦੇ ਉੱਪਰ ਜੰਗ ਹੋਈ, ਇੱਕ ਪਾਸੇ ਪਾਕਿਸਤਾਨ ਦੀ ਫੌਜ ਹੈ, ਇੱਕ ਪਾਸੇ ਹਿੰਦੁਸਤਾਨ ਦੀ ਫੌਜ ਹੈ, ਗੋਲੀ ਚੱਲੀ, ਦੋ ਉਧਰੋਂ ਗਏ, ਦੋ ਉਧਰੋਂ ਗਏ। ਜਦੋਂ ਤੁਸੀਂ ਉਹਨਾਂ ਦੀ ਅਖਬਾਰਾਂ ਪੜ੍ਹੋਗੇ ਨਾ, ਤਾਂ ਉਹ ਕਹਿਣਗੇ ਕਿ ਬਾਰਡਰ ਦੇ ਉੱਪਰ ਜੰਗ ਹੋਈ, ਹਮਾਰੇ ਦੋ ਫੌਜੀ ਸ਼ਹੀਦ ਹੋਏ, ਉਨਕੇ ਦੋ ਹਲਾਕ ਹੁਏ। ਜਦੋਂ ਤੁਸੀਂ ਇੱਧਰ ਦੀਆਂ ਪੜ੍ਹੋਗੇ ਤੇ ਸਾਡੇ ਦੋ ਸ਼ਹੀਦ ਨੇ, ਉਹਨਾਂ ਦੇ ਹਲਾਕ ਨੇ। ਹੁਣ ਕਾਰਨ ਕੀ ਬਣਿਆ? ਕਾਰਨ ਇਹ ਬਣਿਆ ਕਿ ਜਿਹੜਾ ਸਾਡੇ ਲਈ ਲੜਿਆ ਉਹ ਸਾਡੇ ਲਈ ਸ਼ਹੀਦ ਹੈ, ਜਦ ਕਿ ਉਹ ਨਾ ਸਾਡੇ ਲਈ ਲੜਿਆ, ਅਸਲ ਦੇ ਵਿੱਚ ਉਹ ਵਿਚਾਰਾ ਨੌਕਰੀ ਕਰ ਰਿਹਾ, ਉਹ ਪਰਿਵਾਰ ਲਈ ਲੜਿਆ, ਉਹ ਤਨਖਾਹਦਾਰ ਹੈ ਵਿਚਾਰਾ। ਉਹ ਜਦੋਂ ਜੰਗ ਦੇ ਵਿੱਚ ਭਰਤੀ ਹੋਇਆ, ਉਹਨੂੰ ਉਦੋਂ ਹੀ ਪਤਾ ਸੀ ਕਿ ਬਾਰਡਰ ਦੇ ਉੱਪਰ ਜਾਣਾ ਵੀ ਪੈਣਾ, ਗੋਲੀ ਵੀ ਚੱਲਣੀ ਹੈ, ਮੌਤ ਵੀ ਹੋ ਸਕਦੀ ਹੈ। ਪਰ ਉਹਦੇ ਵਿੱਚ ਜਿਹੜੀ ਸ਼ਹਾਦਤ ਹੈ, ਉਸ ਸ਼ਬਦ ਨੂੰ ਨੀਵਾਂ ਨਹੀਂ ਕੀਤਾ ਜਾ ਸਕਦਾ ਕਦੀ ਵੀ। ਸ਼ਹਾਦਤ ਦਾ ਰੁਤਬਾ ਬੜਾ ਅਜ਼ੀਮ ਹੈ, ਸ਼ਹਾਦਤ ਸ਼ਬਦ ਨੂੰ ਨੀਵਾਂ ਨਹੀਂ ਕੀਤਾ ਜਾ ਸਕਦਾ। ਮੈਂ ਸ਼ਹਾਦਤ ਸ਼ਬਦ ਦੇ ਬਾਰੇ ਇੱਕ ਗੱਲ ਸਾਂਝੀ ਕਰਾਂ ਤੁਹਾਡੇ ਨਾਲ। ਮੈਂ ਕਿਤੇ lecture ਕਰ ਰਿਹਾ ਸੀ ਤੇ lecture ਕਰਦਿਆਂ ਕਰਦਿਆਂ ਮੇਰੀ ਜ਼ੁਬਾਨ ਚੋਂ ਨਿਕਲ ਗਿਆ ਕਿ ਗੁਰੂ ਤੇਗ ਬਹਾਦਰ ਸਾਹਿਬ ਦੀ ਕੁਰਬਾਨੀ ਜਿਹੜੀ ਬੜੀ ਅਜ਼ੀਮ ਹੈ। ਮੈਂ lecture ਕਰਕੇ ਜਦੋਂ ਸਟੇਜ ਤੋਂ ਉਤਰਿਆ ਤੇ ਇੱਕ ਮੁਸਲਮਾਨ ਵਿਦਵਾਨ ਵੀ ਬੈਠੇ ਸੀ, ਮੇਰੀ ਬਾਂਹ ਫੜ ਲਈ, ਕਹਿੰਦੇ, "ਉਹ ਸਰਦਾਰਾ, ਉਹ ਕਿਹੜੇ ਸ਼ਬਦ ਵਰਤ ਕੇ ਆਇਆ?" ਮੈਂ ਕਿਹਾ, "ਜੀ ਮੈਂ ਕੀ ਗੁਨਾਹ ਕਰ ਲਿਆ, ਕੀ ਗਲਤੀ ਹੋ ਗਈ?" ਉਹ ਕਹਿੰਦੇ, "ਸਰਦਾਰਾ, ਉਹ ਤੈਨੂੰ ਪਤਾ ਨਾ ਲੱਗਾ ਕਿ ਕੁਰਬਾਨੀ ਤੇ ਸ਼ਹਾਦਤ ਦੇ ਵਿੱਚ ਕਿੰਨਾ ਅੰਤਰ ਹੁੰਦਾ ਹੈ?" ਸੱਚ ਜਾਣਿਓ, ਫਿਰ ਮੈਂ ਪੜ੍ਹਨਾ ਸ਼ੁਰੂ ਕੀਤਾ ਤੇ ਫਿਰ ਮੈਨੂੰ ਇਹ ਪਤਾ ਲੱਗਾ ਕਿ ਜਿਹੜੇ ਸ਼ਬਦ ਅਸੀਂ ਵਰਤ ਰਹੇ ਹਾਂ, ਜਿੰਨਾ ਚਿਰ ਬਿਹਾਈਂਡ ਦਾ ਸੀਨ, ਜਿਵੇਂ ਅੰਗਰੇਜ਼ੀ ਦਾ ਇੱਕ ਫਲਸਫਾ ਹੈ, "Deconstruct the word, you will find the past structure." ਸ਼ਬਦ ਨੂੰ ਤੋੜ ਕੇ ਵੇਖੋ, ਉਹਦੇ ਪਿੱਛੇ ਕੀ ਪਿਆ ਹੈ। ਵਰਤੋਂ ਤੋਂ ਪਹਿਲਾਂ ਤੁਹਾਡੀ ਭਾਵਨਾ ਤਾਂ ਸ਼ੁੱਧ ਹੋ ਸਕਦੀ ਹੈ, ਅਰਥ ਅਨਰਥ ਵੀ ਕਰ ਸਕਦੇ ਨੇ। ਮਿਸਾਲ ਦੇ ਤੌਰ ਤੇ ਅਸੀਂ ਕਹਿੰਦੇ ਗੁਰੂ ਤੇਗ ਬਹਾਦਰ ਸਾਹਿਬ ਨੇ ਹਿੰਦੂ ਧਰਮ ਦੀ ਰੱਖਿਆ ਲਈ ਬਲੀਦਾਨ ਦਿੱਤਾ, ਇਹੀ ਕਹਿੰਦੇ ਜੀ। ਬਲੀਦਾਨ ਸ਼ਬਦ ਦੀ ਵਰਤੋਂ, ਬਲੀ ਸ਼ਬਦ ਦੀ ਵਰਤੋਂ ਮਨੁੱਖ ਆਪਣੇ ਲਈ ਕਰ ਸਕਦਾ ਹੈ। ਗੁਰੂ ਕਹਿ ਸਕਦਾ ਹੈ ਕਿ ਹਉ ਬਲ ਬਲ ਜਾਉ ਗੁਰੂ ਕਹਿ ਸਕਦਾ ਹੈ ਕਿ ਮੈਂ ਕੁਰਬਾਨ ਜਾਣਾ, ਹਉ ਕੁਰਬਾਨੇ ਜਾਉ, ਪਰ ਸਿੱਖ ਨਹੀਂ ਕਹਿ ਸਕਦਾ ਕਿ ਗੁਰੂ ਨੇ ਬਲੀਦਾਨ ਦਿੱਤਾ। ਉਹਦਾ ਕਾਰਨ ਕੀ ਹੈ? ਬਲੀਦਾਨ ਦੀ ਪਰਿਭਾਸ਼ਾ ਪੜ੍ਹ ਕੇ ਵੇਖੋ ਯਜੁਰਵੇਦ ਦੇ ਵਿੱਚ, ਉਹਦੇ 'ਚ ਬੜਾ ਸਪਸ਼ਟ ਹੈ ਕਿ ਕਿਸੇ ਵੀ ਦੇਵੀ ਦੇਵਤੇ ਜਾਂ ਕਿਸੇ ਇਸ਼ਟ ਨੂੰ ਖੁਸ਼ ਕਰਨ ਜਾਂ ਫਿਰ ਕਿਸੇ ਕੁਦਰਤੀ ਆਫਤ ਨੂੰ ਰੋਕਣ ਦੇ ਵਾਸਤੇ ਕਿਸੇ ਦੀ ਬਲੀ ਦਿੱਤੀ ਜਾਵੇ, ਉਹ ਬਲੀਦਾਨ ਹੈ। ਉਹਦੇ ਵਿੱਚ ਘੋੜੇ ਦੀ, ਜਿਹਨੂੰ ਨਰ ਮੇਘ ਬਲ ਕਿਹਾ ਜਾਂਦਾ, ਮਨੁੱਖ ਦੀ ਬਲੀ, ਗੈਂਡਾ ਮੇਘ ਗੈਂਡੇ ਦੀ ਬਲੀ, ਅਸ਼ਵਮੇਧ ਘੋੜੇ ਦੀ ਬਲੀ, ਹਰ ਜਾਨਵਰ ਦੀ ਤੇ ਇੱਥੋਂ ਤੱਕ ਮਨੁੱਖ ਦੀ ਬਲੀ ਵੀ ਦਿੱਤੀ ਜਾ ਸਕਦੀ ਹੈ। ਸਵਾਲ ਇਹ ਹੈ ਕਿ ਜਿਸ ਦੀ ਬਲੀ ਦਿੱਤੀ ਜਾਂਦੀ ਹੈ, ਕੀ ਉਸ ਦੀ ਆਪਣੀ ਇੱਛਾ ਉਹਦੇ 'ਚ ਸ਼ਾਮਲ ਹੁੰਦੀ? ਨਹੀਂ। ਬੱਕਰਾ ਚਾਹੁੰਦਾ ਮੈਨੂੰ ਮਾਰਿਆ ਜਾਵੇ? ਘੋੜਾ ਚਾਹੁੰਦਾ ਮੈਨੂੰ ਮਾਰਿਆ ਜਾਵੇ? ਨਹੀਂ, ਉਹ ਬਲੀਦਾਨ ਹੈ। ਬਲੀਦਾਨ ਦੇ ਵਿੱਚ ਜਿਸ ਦੀ ਜਾਨ ਜਾ ਰਹੀ ਹੈ, ਉਹਦੀ ਆਪਣੀ ਇੱਛਾ ਸ਼ਾਮਲ ਨਹੀਂ ਹੁੰਦੀ। ਇਸੇ ਤਰ੍ਹਾਂ ਕੁਰਬਾਨ, ਕੁਰਬਾਨ ਸ਼ਬਦ ਮੁਕੱਦਸ ਕੁਰਾਨ ਸ਼ਰੀਫ ਦੇ ਵਿੱਚ ਹੀ ਆਇਆ ਤੇ ਕੌਰਬਾਨ ਦੇ ਰੂਪ 'ਚ ਇਹ ਹੀਬਰੂ ਦੇ ਵਿੱਚ, ਯਹੂਦੀਆਂ ਦੇ ਧਰਮ ਗ੍ਰੰਥ ਤੋਰੇਤ ਦੇ ਵਿੱਚ ਵੀ ਆਇਆ। ਸੋ ਸਮੈਟਿਕ ਲੈਂਗੁਏਜ ਦੇ ਵਿੱਚ ਕਿਤੇ ਕਿਰਬਾਨ ਲਿਖਿਆ, ਕਿਤੇ ਕੁਰਬਾਨ ਲਿਖਿਆ, ਕਿਤੇ ਕੌਰਬਾਨ ਲਿਖਿਆ, ਕਿਤੇ ਕਾਰਬਾਨ ਲਿਖਿਆ। ਸੋ ਇਹ ਸ਼ਬਦ ਹੈ, ਇਹ ਸ਼ਬਦ ਕਿੱਥੋਂ ਪੈਦਾ ਹੁੰਦਾ ਹੈ? ਇਹ ਸ਼ਬਦ ਉੱਥੋਂ ਪੈਦਾ ਹੁੰਦਾ ਹੈ ਜਦੋਂ ਹਜ਼ਰਤ ਇਬਰਾਹੀਮ ਨੂੰ ਖੁਦਾ ਦਾ ਹੁਕਮ ਮਿਲਦਾ ਹੈ ਕਿ ਤੂੰ ਆਪਣੇ ਪੁੱਤਰ ਦੀ ਬਲੀ ਦੇ, ਜੇਕਰ ਤੂੰ ਮੇਰੇ ਵਿੱਚ ਅਭੇਦ ਹੋਣਾ ਜਾਂ ਮੇਰੇ ਰੂਹਾਨੀ ਇਲਮ ਦੇ ਦਾਇਰੇ ਦੇ ਵਿੱਚ ਆਉਣਾ, ਪੁੱਤਰ ਇਸਮਾਇਲ ਦੀ ਬਲੀ। ਹੁਣ ਉਹ ਕੁਰਬਾਨੀ ਸ਼ਬਦ ਹੈ ਉੱਥੇ, ਬਲੀ ਸ਼ਬਦ ਉੱਥੇ ਨਹੀਂ ਹੈਗਾ। ਮੇਰੇ ਮੂੰਹੋਂ ਨਿਕਲ ਗਿਆ, ਫਿਰ ਗਲਤੀ ਹੋਈ। ਉੱਥੇ ਕਿ ਆਪਣੇ ਪੁੱਤਰ ਦੀ ਕੁਰਬਾਨੀ ਦੇ, ਕੁਰਬਾਨ ਕਰ। ਹੁਣ ਕੁਰਬਾਨ ਕਰਨਾ ਹੈ ਆਪਣੇ ਪੁੱਤਰ ਨੂੰ। ਹਜ਼ਰਤ ਇਬਰਾਹੀਮ ਨੇ ਅੱਖਾਂ ਤੇ ਪੱਟੀ ਬੰਨ੍ਹ ਲਈ, ਯਾ ਖੁਦਾ ਨਹੀਂ, ਆਪਣੀ ਅੱਖਾਂ ਦੇ ਸਾਹਮਣੇ ਆਪਣੇ ਪੁੱਤਰ ਨੂੰ ਮਰਦਾ ਨਹੀਂ ਵੇਖ ਸਕਦਾ। ਤੇ ਖੁਦਾ ਨੇ ਵੀ ਕਰਾਮਾਤ ਕੀਤੀ ਕਿ ਜਦੋਂ ਉਹਨੇ ਖੰਜਰ ਉੱਪਰ ਚੁੱਕਿਆ ਤੇ ਪੁੱਤਰ ਦੀ ਜਗ੍ਹਾ ਤੇ ਥੱਲੇ ਇੱਕ ਦੁੰਬਾ ਪਿਆ ਸੀ। ਉਸ ਤੋਂ ਬਾਅਦ ਭੇਡੂ ਦੀ, ਦੁੰਬੇ ਦੀ ਜਿਹੜੀ ਹੈ ਉਹਦੀ ਕੁਰਬਾਨੀ ਦੇਣ ਦੀ ਜਾਂ ਹਲਾਲ ਦੇਣ ਦੀ ਜਿਹੜੀ ਸੀ ਉਹ ਰਸਮ ਆਰੰਭ ਹੋ ਗਈ। ਪਰ ਸਵਾਲ ਇੱਥੇ ਫਿਰ ਪੈਦਾ ਹੁੰਦਾ ਹੈ ਕਿ ਜਿਸ ਨੂੰ ਕੁਰਬਾਨ ਕੀਤਾ ਜਾਂਦਾ ਹੈ, ਕੀ ਉਸ ਦੀ ਇੱਛਾ ਸ਼ਾਮਿਲ ਹੁੰਦੀ ਹੈ? ਨਹੀਂ। ਸ਼ਹਾਦਤ ਦੇ ਵਿੱਚ ਕੀ ਹੈ ਕਿ ਸ਼ਹੀਦ ਹੋਣ ਵਾਲਾ ਵਿਅਕਤੀ ਆਪਣੀ ਇੱਛਾ ਦੇ ਅਨੁਸਾਰ ਸ਼ਹਾਦਤ ਦਿੰਦਾ ਹੈ। ਹੁਣ ਅਸੀਂ ਵੱਖਰੇ ਪੈਰਾਮੀਟਰ ਕਿਵੇਂ ਸਿਰਜੇ ਨੇ? ਮੈਂ ਫਿਰ ਗੱਲ ਕਰਨਾ ਚਾਹੁੰਦਾ, ਸ਼ਹਾਦਤ ਜਿਹੜੀ ਹੈ, ਜਿਸ ਤਰ੍ਹਾਂ ਮੈਂ ਫਿਰ ਭਗਵੰਤ ਮਾਨ ਸਾਹਿਬ ਨੂੰ ਸੰਬੋਧਿਤ ਹੋ ਕੇ ਕਹਾਂ, ਜੇ ਇਸ ਮੰਚ ਦੇ ਉੱਪਰੋਂ ਅਸੀਂ ਸਾਰੇ ਸਿੱਖ ਬੈਠੇ ਹਾਂ, ਸਾਡੇ ਗੈਰ ਸਿੱਖ ਵੀਰ ਵੀ ਇੱਥੇ ਬੈਠੇ ਹੋ ਸਕਦੇ, ਪਰ ਜਿਹੜਾ ਅਸਲ ਸੱਚ ਹੈ, ਸ਼ਹਾਦਤ ਜਿਹੜੀ ਹੈ ਇਹ ਮੌਤ ਦੇ ਭੈ ਤੋਂ ਮੁਕਤ ਹੋਣ ਉਪਰੰਤ ਮਨੁੱਖ ਦੀ ਜਾਂ ਕਿਸੇ ਰਹਿਬਰ ਦੀ ਮਾਨਸਿਕਤਾ ਦੇ ਚਾਅ ਤੇ ਆਨੰਦ ਦੇ ਵਿੱਚੋਂ ਪੈਦਾ ਹੁੰਦੀ ਹੈ, ਜਿਸ ਨੂੰ ਅਸੀਂ ਕਹਿੰਦੇ ਜਿਸ ਮਰਨੇ ਤੇ ਜੱਗ ਡਰੈ ਮੇਰੇ ਮਨ ਆਨੰਦ। ਹੁਣ ਜੱਗ ਡਰਦਾ ਹੈ, ਸ਼ਹੀਦ ਦੇ ਮਨ 'ਚ ਆਨੰਦ ਹੈ। ਜਿਹੜਾ ਡਰਦਾ ਹੈ ਉਹਦੀ ਮੌਤ ਦਾ ਮਾਤਮ ਮਨਾਇਆ ਜਾ ਸਕਦਾ ਹੈ, ਜਿਹੜਾ ਆਨੰਦ ਦੇ ਵਿੱਚ ਹੈ ਉਹਦੀ ਮੌਤ ਤੇ ਮਾਤਮ ਨਹੀਂ ਹੁੰਦਾ।
ਸੋ ਮਾਤਮੀ ਧੁਨ ਵਜਾਉਣੀ ਜਿਹੜੀ ਹੈ, ਇਹ ਸਿੱਖ ਇਤਿਹਾਸ ਦੇ ਨਾਲ ਮੈਂ ਸੋਚਦਾ ਇੱਕ ਬਹੁਤ ਵੱਡਾ ਧਰੋਹ ਹੈ, ਨਹੀਂ ਵਜਾਈ ਜਾ ਸਕਦੀ। ਹੁਣ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੰਦਾ। ਪ੍ਰਿੰਸੀਪਲ ਸਵਰਨ ਸਿੰਘ ਚੂਸਲੇਵੜ, ਉਹਨਾਂ ਨੇ ਮੈਨੂੰ ਇਹ ਗੱਲ ਸਾਂਝੀ ਕੀਤੀ, ਕਿਉਂਕਿ ਉਦੋਂ ਮੈਂ ਉਹਨਾਂ ਕੋਲ ਫਾਰਸੀ ਸਿੱਖ ਰਿਹਾ ਸੀ। ਕਹਿੰਦੇ ਪ੍ਰਿੰਸੀਪਲ ਗੰਗਾ ਸਿੰਘ ਲਾਹੌਰ ਗਏ, ਉਦੋਂ ਪਾਰਟੀਸ਼ਨ ਨਹੀਂ ਸੀ ਹੋਈ ਤੇ ਅਕਸਰ ਵਿਦਵਾਨ ਜਿਹੜੇ ਸੀਗੇ ਲਾਹੌਰ ਦੇ ਵਿੱਦਿਅਕ ਅਦਾਰਿਆਂ 'ਚ ਬੈਠ ਕੇ ਕਈ ਵਾਰੀ ਧਰਮ ਦੀ ਚਰਚਾ ਕਰਦੇ ਸੀ। ਕਹਿੰਦੇ ਉੱਥੇ ਇਸਲਾਮ ਦੇ ਸਕਾਲਰ, ਇਸਲਾਮ ਦੇ ਵਿਦਵਾਨ ਵੀ ਬੈਠੇ ਤੇ ਪ੍ਰਿੰਸੀਪਲ ਗੰਗਾ ਸਿੰਘ ਵੀ ਬੈਠੇ। ਬੈਠਦਿਆਂ ਬੈਠਦਿਆਂ ਗੱਲ ਸ਼ਹਾਦਤ ਦੀ ਤੁਰ ਪਈ। ਉਸ ਸ਼ਹਾਦਤ ਦੀ ਗੱਲ ਦੇ ਵਿੱਚ ਜਿਹੜਾ ਇਸਲਾਮੀ ਸਕਾਲਰ ਉਸ ਵਿਸ਼ੇ ਤੇ ਬੋਲਿਆ, ਉਹਨੇ ਉਸ ਵਿਸ਼ੇ ਦੇ ਉੱਪਰ ਅਸਿੱਧੇ ਰੂਪ ਦੇ ਵਿੱਚ ਸਿੱਖਾਂ ਦੇ ਉੱਪਰ ਇੱਕ ਸਵਾਲ ਖੜ੍ਹਾ ਕੀਤਾ। ਉਹ ਸਵਾਲ ਇਹ ਸੀ, ਆਹ ਜਿਹੜਾ ਨਾ ਸਾਡੇ ਪਿਛਲੇ ਕੁਝ ਸਮੇਂ ਤੋਂ ਸ਼ੁਰੂ ਹੋ ਗਿਆ ਕਿ ਸ਼ਹਾਦਤ ਦੇ ਵਿੱਚ ਅਸੀਂ ਉਹ ਕਵਿਤਾਵਾਂ ਦੇ ਰਾਹੀਂ, ਵਿਖਿਆਨਾਂ ਦੇ ਰਾਹੀਂ ਉਸ ਸਾਰੇ ਵਰਤਾਰੇ ਨੂੰ ਇੰਨਾ ਸੋਗਮਈ ਕਰ ਦਿੱਤਾ ਨਾ ਕਿ ਉਹਦੇ ਵਿੱਚੋਂ ਵੈਰਾਗ ਦਾ ਆਨੰਦ ਖਤਮ ਹੋ ਗਿਆ। ਸ਼ਹਾਦਤ ਸਾਡੇ ਵਾਸਤੇ ਸੋਗ ਦਾ ਵਰਤਾਰਾ ਨਹੀਂ ਹੈ। ਹੁਣ ਮੈਂ ਤੁਹਾਨੂੰ ਇਹਦੀ ਉਦਾਹਰਨ ਦਿੰਦਾ, ਪ੍ਰਿੰਸੀਪਲ ਗੰਗਾ ਸਿੰਘ ਨੇ ਕਿੰਨਾ ਪਿਆਰਾ ਸਮਝਾਇਆ। ਉਹ ਜਿਹੜਾ ਇਸਲਾਮੀ ਸਕਾਲਰ ਸੀ ਨਾ, ਇਸਲਾਮੀ ਸਕਾਲਰ ਕਹਿੰਦਾ ਹੈ ਕਿ ਉਹਨੇ ਅਸਿੱਧੇ ਰੂਪ 'ਚ ਸਿੱਖਾਂ ਦੇ ਉੱਪਰ ਇੱਕ ਸ਼ਬਦੀ ਹਮਲਾ ਕੀਤਾ। ਕਹਿੰਦਾ ਕਿ ਇਹਨਾਂ ਦੇ ਰਹਿਬਰ ਦੇ ਪੁੱਤ ਜਿਹੜੇ ਸੀ, ਉਹਨਾਂ ਨੂੰ ਸ਼ਹੀਦ ਕੀਤਾ ਗਿਆ, ਪਰ ਕਹਿੰਦਾ ਕਿ ਸ਼ਾਇਦ ਇਸ ਕੌਮ ਦੇ ਵਿੱਚ ਉਸ ਸ਼ਹਾਦਤ ਦੇ ਦਰਦ ਨੇ ਜਨਮ ਨਹੀਂ ਲਿਆ। ਵੇਖੋ, ਜਦੋਂ ਅਸੀਂ ਕਰਬਲਾ ਦੇ ਮੈਦਾਨ ਦੇ ਵਿੱਚ ਸ਼ਹੀਦ ਹੋਏ ਹਜ਼ਰਤ ਹੁਸੈਨ ਦੇ ਪੁੱਤਰ ਅਸਗਰ, ਅਲੀ ਅਲ ਅਸਗਰ ਤੇ ਅਲੀ ਅਲ ਅਕਬਰ ਦੀ ਸ਼ਹਾਦਤ ਦਾ ਦਿਨ ਮਨਾਉਂਦੇ ਆ, ਜਿਸ ਨੂੰ ਮੁਹੱਰਮ ਕਹਿੰਦੇ ਨੇ, ਤਾਜ਼ੀਆ ਕਹਿੰਦੇ ਨੇ, ਕਹਿੰਦੇ ਅਸੀਂ ਰੋਂਦੇ ਆ, ਅਸੀਂ ਪਿੱਟਦੇ ਆ, ਅਸੀਂ ਆਪਣੇ ਆਪ ਨੂੰ ਲਹੂ ਲੁਹਾਨ ਕਰ ਦਿੰਦੇ ਆ। ਸਾਨੂੰ ਇੰਨਾ ਸੋਗ ਹੁੰਦਾ ਹੈ, ਸਾਨੂੰ ਉਹਨਾਂ ਦੀਆਂ ਸ਼ਹਾਦਤਾਂ ਦੇ ਉੱਪਰ ਇੰਨਾ ਵਿਰਲਾਪ ਜਿਹੜਾ ਹੈ, ਉਹ ਅੰਦਰ ਉਪਜਦਾ ਹੈ ਕਿ ਅਸੀਂ ਆਪਣੇ ਆਪ ਨੂੰ ਪਿੱਟ ਪਿੱਟ ਕੇ ਲਹੂ ਲੁਹਾਨ ਕਰ ਲੈਂਦੇ ਹਾਂ। ਇਹ ਹੁੰਦਾ ਸ਼ਹਾਦਤਾਂ ਮਨਾਉਣ ਦਾ ਤਰੀਕਾ। ਇਹ ਉਹ ਕਹਿ ਰਿਹਾ, ਮੈਂ ਨਹੀਂ ਕਹਿ ਰਿਹਾ। ਇਹ ਹੁੰਦਾ ਸ਼ਹੀਦਾਂ ਨੂੰ ਯਾਦ ਕਰਨ ਦਾ ਤਰੀਕਾ। ਇਹ ਹੁੰਦਾ ਸ਼ਹੀਦਾਂ ਦੇ ਰਾਹ ਦੇ ਉੱਪਰ ਚੱਲਣ ਦਾ। ਸਮਾਪਤ ਹੋਇਆ lecture ਤੇ ਉੱਠਿਆ ਕੌਮ ਦਾ ਸਰਦਾਰ ਪ੍ਰਿੰਸੀਪਲ ਗੰਗਾ ਸਿੰਘ। ਕਹਿੰਦਾ, ਸਕਾਲਰ ਸਾਹਿਬ, ਸਭ ਤੋਂ ਪਹਿਲਾਂ ਤੇ ਮੈਂ ਤੁਹਾਨੂੰ ਇੱਕ ਗੱਲ ਦੱਸਾਂ ਕਿ ਵੈਰਾਗ ਔਰ ਸੋਗ ਦੇ ਵਿੱਚ ਕੋਹਾਂ ਦਾ ਅੰਤਰ ਹੁੰਦਾ ਹੈ। ਵੈਰਾਗ ਔਰ ਸੋਗ ਦੇ ਵਿੱਚ ਕੋਹਾਂ ਦਾ ਅੰਤਰ ਹੁੰਦਾ ਹੈ। ਜਿਹੜਾ ਸੋਗ ਹੁੰਦਾ ਹੈ, ਉਹ ਉਦੋਂ ਮਨਾਇਆ ਜਾਂਦਾ ਹੈ ਜਦੋਂ ਵਿਛੋੜੇ ਦਾ ਦੁੱਖ ਹੁੰਦਾ ਹੈ। ਅਸੀਂ ਕਹਿੰਦੇ ਹਾਂ ਕਿ ਮਨੁੱਖ ਸਰੀਰ ਕਰਕੇ ਚਲਾ ਗਿਆ ਸੀ, ਸ਼ੋਕ ਦੇ ਵਿੱਚ, ਅਫਸੋਸ ਦੇ ਵਿੱਚ, ਸੋਗ ਦੇ ਵਿੱਚ। ਕਹਿੰਦੇ ਤੁਹਾਨੂੰ ਉਹਨਾਂ ਦੀਆਂ ਸ਼ਹਾਦਤਾਂ ਦਾ ਦੁੱਖ ਹੈ, ਵਿਛੋੜੇ ਦਾ ਦੁੱਖ ਹੈ, ਵਿਛੜ ਗਏ, ਤੁਸੀਂ ਵਿਰਲਾਪ ਕਰਦੇ ਹੋ, ਤੁਸੀਂ ਰੋਂਦੇ ਹੋ, ਤੁਸੀਂ ਪਿੱਟਦੇ ਹੋ, ਪਰ ਸਾਡੇ ਅੰਦਰ ਵੈਰਾਗ ਹੈ। ਤੇ ਵੈਰਾਗ ਕੀ ਹੁੰਦਾ ਹੈ? ਮਨ ਵੈਰਾਗ ਭਇਆ ਦਰਸ਼ਨ ਦੇਖਣੇ ਕਾ ਚਾਉ। ਸਾਡੇ ਅੰਦਰ ਵੈਰਾਗ ਹੈ ਤੇ ਅਸੀਂ ਕਹਿੰਦੇ ਹਾਂ ਕਿ ਜਿਹੜੇ ਰਾਹ ਦੇ ਉੱਪਰ ਸਾਡੇ ਗੁਰੂ ਦੇ ਪੁੱਤਰ ਤੁਰ ਗਏ, ਅਸੀਂ ਉਸੇ ਰਾਹ ਦੇ ਉੱਪਰ ਤੁਰ ਕੇ ਉਹਨਾਂ ਦੇ ਨਾਲ ਜੁੜਨਾ ਹੈ। ਇਸ ਕਰਕੇ ਅਸੀਂ ਰੋਂਦੇ ਪਿੱਟਦੇ ਨਹੀਂ, ਬਲਕਿ ਜੋੜ ਮੇਲੇ ਮਨਾਉਂਦੇ। ਅਸੀਂ ਉਸ ਵੈਰਾਗ ਦੇ ਵਿੱਚ ਸ਼ਹਾਦਤ ਤੋਂ ਸੋਗ ਦੇ ਵਿੱਚ ਨਹੀਂ ਆਉਂਦੇ। ਅਸੀਂ ਇਹ ਕਹਿੰਦੇ ਕਿ ਗੁਰੂ ਬਖਸ਼ਿਸ਼ ਕਰੇ ਕਿਤੇ ਸਾਡੀ ਝੋਲੀ 'ਚ ਵੀ ਸ਼ਹਾਦਤ ਦੀ ਦਾਤ ਪੈ ਜਾਵੇ। ਅਸੀਂ ਤਾਂ ਉਸ ਦਾਤ ਨੂੰ ਮੰਗਦੇ ਵੈਰਾਗ ਦੇ ਵਿੱਚ ਆ ਕੇ। ਤੁਸੀਂ ਰੋਂਦੇ ਹੋ ਕਿ ਸਰੀਰ ਕਰਕੇ ਸਾਡੇ ਤੋਂ ਚਲੇ ਗਏ, ਸੋਗ ਤੁਹਾਡੇ 'ਚ ਹੋ ਸਕਦਾ, ਸਾਡੇ ਤੇ ਸ਼ਹਾਦਤਾਂ ਦਾ ਚਾਅ ਹੈ। ਔਰ ਉਹ ਜਿਹੜਾ ਚਾਅ ਹੈ ਉਹ ਇਸ ਕਰਕੇ ਹੈ ਕਿਉਂਕਿ ਗੁਰੂ ਨੇ ਆਪਣੇ ਬਿੰਦੀ ਪੁੱਤਰਾਂ ਦੇ ਵਿੱਚ ਤੇ ਨਾਦੀ ਪੁੱਤਰਾਂ ਦੇ ਵਿੱਚ ਕੋਈ ਅੰਤਰ ਨਹੀਂ ਸਮਝਿਆ। ਗੁਰੂ ਨੇ ਬੜਾ ਸਪਸ਼ਟ ਕਹਿ ਦਿੱਤਾ ਕਿ ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੋਏ ਤੋ ਕਿਆ ਭਇਆ ਜੀਵਤ ਕਈ ਹਜ਼ਾਰ। ਮੇਰੇ ਗੁਰੂ ਪਾਤਸ਼ਾਹ ਨੇ ਜ਼ਫਰਨਾਮੇ ਦੇ ਵਿੱਚ ਔਰੰਗਜ਼ੇਬ ਨੂੰ ਜਿਹੜੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੇ ਉੱਪਰ ਸ਼ਬਦ ਵਰਤੇ ਨੇ ਨਾ, ਉਹਨਾਂ 'ਚੋਂ ਪਤਾ ਲੱਗੇਗਾ ਕਿ ਅਸੀਂ ਸੋਗ ਮਨਾਉਣਾ ਹੈ ਕਿ ਅਸੀਂ ਵੈਰਾਗ ਤੇ ਪਿਆਰ ਦੇ ਜੋੜ ਮੇਲੇ ਮਨਾਉਣੇ ਨੇ। ਗੁਰੂ ਪਾਤਸ਼ਾਹ ਕਹਿੰਦੇ ਨੇ, ਚੀਹਾਂ ਸ਼ੁੱਧ ਕੇ ਕੀ ਹੋ ਗਿਆ, ਬਚਗਾ ਕੁਸ਼ਤਾ ਚਾਰ, ਤੂੰ ਮੇਰੇ ਚਾਰ ਪੁੱਤਰ ਕੋਹ ਕੋਹ ਕੇ ਮਾਰ ਦਿੱਤੇ, ਕਿ ਬਾਕੀ ਬਿਮਾਂਦਸਤ ਅਜੇ ਜੀਂਦਾ ਹੈ ਬਹੁਤ ਸਾਰਾ, ਪਾਚੀਦਾ ਮਾਰ ਕੁੰਡਲੀ ਵਾਲਾ ਸੱਪ ਖਾਲਸਾ, ਮੇਰਾ ਖਾਲਸਾ ਜਿਉਂਦਾ ਹੈ, ਮੈਨੂੰ ਕੋਈ ਪਰਵਾਹ ਨਹੀਂ ਕੀ ਹੋਇਆ ਜੇਕਰ ਤੂੰ ਮੇਰੇ ਚਾਰ ਪੁੱਤ ਕੋਹ ਕੋਹ ਕੇ ਸ਼ਹੀਦ ਕਰ ਦਿੱਤੇ। ਹੁਣ ਜਿੱਥੇ ਗੁਰੂ ਪਾਤਸ਼ਾਹ ਉਹਨਾਂ ਦੀ ਸ਼ਹਾਦਤ ਤੋਂ ਬਾਅਦ ਚਮਕੌਰ ਦੀ ਗੜ੍ਹੀ ਦੀ ਮਮਟੀ ਦੇ ਉੱਪਰ ਖੜੇ ਹੋ ਕੇ ਇਹ ਗੱਲ ਕਹਿ ਰਹੇ ਨੇ, ਸ਼ਾਬਾਸ਼ ਪਿਸਰ ਸ਼ਾਬਾਸ਼, ਖੂਬ ਲੜੇ ਹੋ, ਕਿਉਂ ਨਾ ਹੋ ਗੋਬਿੰਦ ਕੇ ਫਰਜ਼ੰਦ ਬੜੇ ਹੋ, ਪੀਓ ਪਿਆਲਾ ਪਿਰਮ ਕਾ ਸੁਮਨ ਭਏ ਅਸਵਾਰ, ਆਜ ਖਾਲਸਾ ਖਾਸ ਭਇਓ ਸਤਿਗੁਰ ਕੇ ਦਰਬਾਰ। ਤੁਸੀਂ ਅੱਜ ਗੁਰੂ ਦੀ ਗੋਦ ਦੇ ਵਿੱਚ ਜਾ ਕੇ ਖਾਲਸੇ ਦੇ ਅਜ਼ੀਮ ਰੁਤਬੇ ਨੂੰ ਪਵਿੱਤਰਤਾ ਦੇ ਨਾਲ ਆਪਣੇ ਲਹੂ ਦੇ ਨਾਲ ਰੰਗ ਕੇ ਜਿਹੜਾ ਵਾ ਉਹ ਇਤਿਹਾਸ ਦੇ ਵਿੱਚ ਇੱਕ ਨਵਾਂ ਪੰਨਾ ਸਿਰਜਿਆ ਹੈ। ਕਾਹਦਾ ਅਫਸੋਸ ਹੈ? ਬਿਲਕੁਲ ਅਫਸੋਸ ਨਹੀਂ ਹੈ। ਔਰ ਇੱਕ ਬਹੁਤ ਰਵਾਇਤ ਚੱਲ ਪਈ ਸਾਡੇ 'ਚ, ਸਾਡੇ ਕੀਰਤਨੀ ਜਥੇ ਕਵਿਤਾਵਾਂ ਐਵੇਂ ਦੀਆਂ ਪੇਸ਼ ਕਰਦੇ ਨੇ ਜਿਨ੍ਹਾਂ 'ਚ ਸੋਗ ਹੁੰਦਾ, ਜਜ਼ਬਾਤੀ ਇਸ ਤਰ੍ਹਾਂ ਦਾ ਸੋਗ ਪੈਦਾ ਕੀਤਾ ਜਾ ਰਿਹਾ, ਜਦੋਂ ਕਿ ਲੋੜ ਸੀ ਵੈਰਾਗ ਪੈਦਾ ਕਰਨ ਦੀ। ਕਿਵੇਂ ਦਾ ਵੈਰਾਗ? ਚਮਕੌਰ ਦਾ, ਮਾਫ ਕਰਨਾ, ਨਨਕਾਣਾ ਸਾਹਿਬ ਦਾ ਸਾਕਾ ਤੁਸੀਂ ਸਾਰਿਆਂ ਨੇ ਤਕਰੀਬਨ ਸੁਣਿਆ। ਨਨਕਾਣਾ ਸਾਹਿਬ ਦੇ ਸਾਕੇ ਦੇ ਵਿੱਚ ਇੱਕ ਸਭ ਤੋਂ ਛੋਟੀ ਉਮਰ ਦਾ ਸ਼ਹੀਦ ਹੈ, 8 ਸਾਲ ਦਾ ਬੇਟਾ ਬਾਬਾ ਦਰਬਾਰਾ ਸਿੰਘ। ਦਰਬਾਰਾ ਸਿੰਘ ਦਾ ਜਦੋਂ ਜਨਮ ਹੋਇਆ, ਅਜੇ ਜਨਮ ਹੋਇਆ, ਸੰਸਾਰ ਤੇ ਆਇਆ, ਮਾਂ ਦੀ ਮੌਤ, ਦਾਦੀ ਹਰਨਾਮ ਕੌਰ ਨੇ ਪਾਲਿਆ।
4 ਸਾਲ ਦਾ ਹੋਇਆ, ਦਾਦੀ ਰੋਜ਼ ਗੁਰਦੁਆਰੇ ਲੈ ਕੇ ਜਾਂਦੀ ਹੈ। ਪਿਤਾ ਇਹਦਾ ਜਿਹੜਾ ਸੀਗਾ ਉਹ ਫੌਜ ਦੇ ਵਿੱਚ ਸੀ। ਇਸ ਬੇਟੇ ਦਾ ਨਾਂ, ਉਹਦਾ ਨਾਮ ਕੇਹਰ ਸਿੰਘ ਸੀ। ਕੇਹਰ ਸਿੰਘ ਦੇ ਬਾਪ ਦਾ ਨਾਂ ਕਾਬਲ ਸਿੰਘ ਸੀ। ਕਾਬਲ ਸਿੰਘ ਦੇ ਬਾਪ ਦਾ ਨਾਂ ਇੰਦਰ ਸਿੰਘ ਸੀ। ਇਹ ਮਹਾਰਾਜਾ ਰਣਜੀਤ ਸਿੰਘ ਦੀ ਫੌਜ ਦੇ ਵਿੱਚ ਸਨ। ਸੋ ਹੋਇਆ ਕੀ ਕਿ ਮਾਂ ਦੀ ਮੌਤ ਹੋ ਗਈ, ਬੱਚਾ ਦਾਦੀ ਪਾਲ ਰਹੀ ਹੈ। 4 ਸਾਲ ਦੇ ਬੱਚੇ ਨੂੰ ਦਾਦੀ ਆਪਣੀ ਗੋਦ ਦੇ ਵਿੱਚ ਰੋਜ਼ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੀ ਵਾਰਤਾ ਸੁਣਾਉਂਦੀ ਹੈ। ਇੱਕ ਦਿਨ ਬੜੇ ਵਜਦ ਦੇ ਆਨੰਦ ਦੇ ਵਿੱਚ ਆ ਕੇ ਕਹਿੰਦਾ ਹੈ, ਕਹਿੰਦਾ, ਬੀਬੀ, ਬੇਬੇ ਕਿਹਾ ਜਾਂਦਾ ਸੀ ਸਾਡੇ ਮਾਝੇ ਦੇ ਇਲਾਕੇ 'ਚ, ਬੇਬੇ, ਸ਼ਹੀਦ ਕੌਣ ਹੁੰਦੇ ਨੇ? ਪੁੱਤਰ, ਜਿਹੜੇ ਗੁਰੂ ਦੇ ਹੁਕਮ ਨੂੰ ਮੰਨਦੇ ਹੋਏ, ਗੁਰੂ ਪਾਤਸ਼ਾਹ ਦੀ ਦਿੱਤੀ ਹੋਈ ਬਖਸ਼ਿਸ਼ ਦੇ ਨਾਲ ਉਹਨਾਂ ਦੇ ਨਕਸ਼ੇ ਕਦਮਾਂ ਦੇ ਉੱਪਰ ਚੱਲਦੇ ਹੋਏ ਆਪਣੀ ਜਾਨ ਜਿਹੜੀ ਉਹ ਸਮਰਪਿਤ ਕਰ ਦਿੰਦੇ ਨੇ, ਉਹ ਸ਼ਹੀਦ ਹੁੰਦੇ ਨੇ। ਹੁਣ 4 ਸਾਲ ਦਾ ਦਰਬਾਰਾ ਸਿੰਘ ਕਹਿੰਦਾ, ਮੈਂ ਵੀ ਸ਼ਹੀਦ ਹੋਣਾ। ਹੁਣ ਖਿਆਲ ਕਰੋ, ਜੇ ਤੇ ਹੁੰਦੀ ਦਾਦੀ ਮਾਂ ਸੋਗ ਦੀ ਬਿਰਤੀ ਵਾਲੀ, ਤੇ ਪਤਾ ਕੀ ਕਹਿੰਦੀ? ਮੂੰਹ ਤੇ ਹੱਥ ਰੱਖਦੀ, ਨਾ ਪੁੱਤ, ਇੰਜ ਨਹੀਂ ਕਹੀਦਾ, ਪੁੱਤ ਤੂੰ ਕਿਉਂ ਸ਼ਹੀਦ ਹੋਣਾ, ਤੂੰ ਕਿਉਂ ਸ਼ਹੀਦ ਹੋਣਾ ਪੁੱਤ? ਪਰ ਨਹੀਂ, ਦਾਦੀ ਕੀ ਕਹਿੰਦੀ ਹੈ? ਕਹਿੰਦੀ, ਪੁੱਤ ਬੜਾ ਅਜ਼ੀਮ ਤੇ ਪਵਿੱਤਰ ਰੁਤਬਾ ਈ, ਬੜਾ ਪਾਕ ਰੁਤਬਾ ਈ, ਕਹਿਣ ਨਾਲ ਨਹੀਂ ਉਹ ਮਿਲਣਾ। ਗੁਰੂ ਘਰ ਜਾਣਾ ਹੈ ਨਾ, ਮੇਰੇ ਨਾਲ ਜਾਇਆ ਕਰ, ਅਰਦਾਸ ਕਰਿਆ ਕਰ, ਤੇ ਮੈਂ ਵੀ ਅਰਦਾਸ ਕਰੂੰਗੀ ਕਿ ਗੁਰੂ ਬਖਸ਼ਿਸ਼ ਕਰੇ, ਕਿਤੇ ਤੇਰੀ ਝੋਲੀ 'ਚ ਸ਼ਹੀਦੀ ਦੀ ਦਾਤ ਪੈ ਜਾਵੇ। ਆਹ ਚਾਅ ਹੈ। ਤੇ ਜਦੋਂ ਇਸ ਬੱਚੇ ਨੂੰ ਨਨਕਾਣਾ ਸਾਹਿਬ ਦੀ ਚੌਖਿੰਡੀ ਦੇ ਵਿੱਚ ਮਹੰਤ ਦੇ ਗੁੰਡਿਆਂ ਨੇ ਟੁਕੜੇ ਟੁਕੜੇ ਕਰਕੇ ਵੱਢ ਦਿੱਤਾ, ਤੇ 23 ਫਰਵਰੀ ਨੂੰ ਸੜੀਆਂ ਹੋਈਆਂ ਲਾਸ਼ਾਂ ਦੇ ਵਿੱਚੋਂ ਇਹੀ ਦਾਦੀ ਹਰਨਾਮ ਕੌਰ ਆਪਣੇ ਪੁੱਤਰ ਦਾ ਸੜਿਆ ਹੋਇਆ ਪੈਰ ਤੇ ਇੱਕ ਕਮੀਜ਼ ਦਾ ਟੁਕੜਾ ਲੈ ਕੇ ਨਾ ਚਿਹਰੇ ਤੇ ਮੁਸਕਾਨ ਲਿਆ ਕੇ ਦੱਸ ਰਹੀ ਸੀ, ਅੱਜ ਫਖਰ ਨਾਲ ਦੱਸ ਰਹੀ ਹਾਂ, ਮੇਰਾ 8 ਸਾਲ ਦਾ ਪੁੱਤਰ ਸ਼ਹੀਦੀ ਪ੍ਰਾਪਤ ਕਰ ਗਿਆ, ਮੈਂ ਫਖਰ ਦੇ ਨਾਲ ਦੱਸ ਰਹੀ ਹਾਂ। ਸੋ ਸਿੱਖਾਂ ਨੂੰ ਸ਼ਹਾਦਤ ਤੇ ਫਖਰ ਹੈ, ਤੇ ਇਸ ਸ਼ਹਾਦਤ ਦੇ ਜੋੜ ਮੇਲੇ ਦੇ ਉੱਪਰ ਇਹ ਕਹਿਣਾ ਕਿ ਅਸੀਂ ਮਾਤਮੀ ਧੁਨਾਂ ਮਨਾਵਾਂਗੇ, ਇਹ ਸਿੱਖ ਮਰਿਆਦਾ ਨਹੀਂ ਹੈ। ਸਿੱਖ ਨੂੰ ਤਾਂ ਸ਼ਹਾਦਤ ਦਾ ਚਾਅ ਹੈ, ਮੋਹਿ ਮਰਨੇ ਕਾ ਚਾਉ ਹੈ। ਸਿੱਖ ਦੇ ਅੰਦਰ ਤੇ ਸ਼ਹਾਦਤ ਦਾ ਚਾਅ ਪੈਦਾ ਹੁੰਦਾ ਹੈ, ਸਿੱਖ ਦੇ ਅੰਦਰ ਤੇ ਸ਼ਹਾਦਤ ਦਾ ਸੋਗ ਹੈ ਹੀ ਨਹੀਂ ਹੈ, ਬਿਲਕੁਲ ਨਹੀਂ ਹੈ। ਜਿਸ ਵੇਲੇ ਗੁਰੂ ਸਾਹਿਬ ਦੇ ਚਾਰ ਫਰਜ਼ੰਦ ਸ਼ਹੀਦ ਹੋ ਜਾਂਦੇ ਨੇ ਤੇ ਦਮਦਮਾ ਸਾਹਿਬ ਆ ਕੇ ਗੁਰੂ ਕੇ ਮਹਿਲ ਮਿਲਦੇ ਨੇ ਤੇ ਵੇਖਦੇ ਨੇ ਤੇ ਸਾਹਿਬਜ਼ਾਦੇ ਨਹੀਂ, ਤੇ ਸਵਾਲ ਕਰਦੇ ਨੇ, ਉਹ ਨਜ਼ਰ ਨਹੀਂ ਆ ਰਹੇ। ਤੇ ਮੇਰੇ ਪਾਤਸ਼ਾਹ ਪਤਾ ਕੀ ਕਹਿੰਦੇ? ਕਹਿੰਦੇ, ਤਜੇ ਸੁਪੰਥ ਕੁਮਾਰਗ ਚਾਲੇ, ਸੋ ਸੋਚਨ ਕੇ ਹੇਤ ਬਸਾਲੇ। ਜਿਹੜੇ ਮਾਰਗ ਦੇ ਉੱਪਰ ਉਹ ਤੁਰ ਕੇ ਗਏ ਨੇ ਨਾ, ਮੈਨੂੰ ਬੜਾ ਫਖਰ ਹੈ। ਕਿਸੇ ਹੋਰ ਮਾਰਗ ਤੇ ਗਏ ਹੁੰਦੇ ਜਿਹੜਾ ਗੁਰੂ ਮੱਤ ਦੇ ਅਨੁਕੂਲ ਨਾ ਹੁੰਦਾ, ਤੇ ਫੇਰ ਅਫਸੋਸ ਕਰਦੇ, ਫੇਰ ਸੋਗ ਹੁੰਦਾ। ਸੋ ਇੱਥੇ ਸੋਗ ਤੇ ਸ਼ਹਾਦਤ ਨੂੰ ਸਮਝ ਲਓ ਕਿ ਜੇਕਰ ਕੋਈ ਗਲਤ ਰਸਤੇ ਤੇ ਪੈ ਜਾਵੇ ਤੇ ਉਹਦਾ ਅਫਸੋਸ ਤੇ ਸ਼ੋਕ ਕਰੋ ਜਿਹੜਾ ਗੁਰਮਤਿ ਵਿਚਾਰਧਾਰਾ ਨੂੰ ਆਪਣੇ ਹਿਰਦੇ 'ਚ ਸਮਾ ਕੇ ਗੁਰਮਤਿ ਵਿਚਾਰਧਾਰਾ ਦੇ ਅਨੁਕੂਲ ਆਪਣੇ ਜੀਵਨ ਨੂੰ ਜੀਂਦਾ ਹੋਇਆ ਗੁਰਸਿੱਖੀ ਦੇ ਵਾਸਤੇ ਆਪਣੇ ਸਰੀਰ ਦਾ ਠੀਕਰਾ ਭੰਨ ਦੇਵੇ, ਉਹ ਸ਼ਹੀਦ ਹੈ ਤੇ ਸ਼ਹੀਦ ਦਾ ਕਦੀ ਵੀ ਸ਼ੋਕ ਨਹੀਂ ਹੁੰਦਾ। ਸ਼ਹਾਦਤ ਤੇ ਮਾਣ ਹੁੰਦਾ ਹੈ। ਜੋੜ ਮੇਲੇ ਇਸ ਕਰਕੇ ਮਨਾਉਂਦੇ ਆ ਕਿ ਸਾਡੇ ਮਨ ਦੇ ਅੰਦਰ ਇਹ ਹੈ ਕਿ ਅਸਾਂ ਵੀ ਉੱਥੇ ਜਾਣਾ, ਇਹ ਚਾਅ ਸਾਡੇ ਅੰਦਰ ਪੈਦਾ ਹੁੰਦਾ ਹੈ। ਸੋ ਇਸ ਕਰਕੇ ਇਹ ਮੈਂ ਸੋਚਦਾ ਕਿ ਸਾਡੇ ਨਾਲ ਇੱਕ ਬਹੁਤ ਵੱਡਾ ਵਿਸਾਹਘਾਤ ਹੈ ਕਿ ਸਾਹਿਬਜ਼ਾਦਿਆਂ ਦੇ ਸ਼ਹੀਦੀ ਸਾਕੇ ਦੇ ਸਮੇਂ ਮਾਤਮੀ ਧੁਨ ਵਜਾਉਣੀ ਬਿਲਕੁਲ ਨਹੀਂ, ਹੋਰ ਬਹੁਤ ਕੁਝ ਕੀਤਾ ਜਾ ਸਕਦਾ ਸੀ। ਪੁਰਾਤਨ ਵਿਰਾਸਤ ਜਿਹੜੀ ਹੈ ਉਹਨੂੰ ਸੰਭਾਲਿਆ ਜਾ ਸਕਦਾ ਸੀ। ਸਾਡੀਆਂ ਜਿਹੜੀਆਂ ਪੁਰਾਣੀਆਂ ਇਮਾਰਤਾਂ ਨੇ, ਦੀਵਾਨ ਟੋਡਰਮਲ ਦੀ ਹਵੇਲੀ ਆ ਜਾਂ ਹੋਰ ਬਹੁਤ ਸਾਰੀਆਂ ਐਸੀਆਂ ਅਜੇ ਵੀ ਇਮਾਰਤਾਂ ਤੇ ਆਰਟੀਫੈਕਟ ਨੇ ਜਿਨ੍ਹਾਂ ਦੀ ਸੰਭਾਲਣ ਦੀ ਲੋੜ ਹੈ, ਉਹ ਕਾਰਜ ਕੀਤਾ ਜਾ ਸਕਦਾ ਸਰਕਾਰ ਦੇ ਵੱਲੋਂ। ਪਰ ਇਹ ਮਾਤਮੀ ਧੁਨ ਵਜਾਉਣੀ ਜਿਹੜੀ ਹੈ ਨਾ, ਇਹ ਬਿਲਕੁਲ ਸਾਡੇ ਸ਼ਹਾਦਤ ਦੇ ਸੰਕਲਪ ਦੇ ਉਲਟ ਹੈ। ਮੇਰੇ ਖਿਆਲ ਦੇ ਨਾਲ ਤੇ ਇਹਦੇ ਉੱਪਰ ਤਾਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਨੂੰ ਤੇ ਹੋਰ ਧਾਰਮਿਕ ਜਿਹੜੀਆਂ ਜਥੇਬੰਦੀਆਂ, ਉਹਨਾਂ ਨੂੰ ਵੀ ਸਖਤ ਰੁਖ ਅਖਤਿਆਰ ਕਰਨਾ ਪਵੇਗਾ ਕਿ ਇਸ ਤਰ੍ਹਾਂ ਦੇ ਨਾਲ ਜੇਕਰ ਇਹ ਰਵਾਇਤ ਜਾਂ ਇਹ ਗੱਲ ਤੁਰ ਪਈ ਤਾਂ ਸਾਡੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਆਮ ਫੌਜੀਆਂ ਦੀ ਸ਼ਹਾਦਤ ਦੇ ਤੁਲ ਜਿਹੜਾ ਉਹ ਜਾਣਿਆ ਜਾਵੇਗਾ ਤੇ ਉਹ ਇਸ ਤਰ੍ਹਾਂ ਹੋ ਜਾਵੇਗਾ ਜਿਸ ਤਰ੍ਹਾਂ ਦੇ ਨਾਲ ਹਰ ਫੌਜ ਦਾ ਬੰਦਾ ਆਪਣੇ ਧੜੇ ਦੇ ਵਾਸਤੇ ਸ਼ਹੀਦ ਹੈ। ਸ਼ਹਾਦਤ ਦਾ ਜਿਹੜਾ ਅਜ਼ੀਮ ਰੁਤਬਾ ਹੈ, ਉਹ ਆਪਣੇ ਸਿਖਰ ਦੇ ਉੱਪਰ ਨਹੀਂ ਰਹੇਗਾ। ਸੋ ਇਸ ਗੱਲ ਨੂੰ ਸਮਝਣ ਦੀ ਲੋੜ ਹੈ, ਜਿਹੜੀ ਗੱਲ ਪ੍ਰਿੰਸੀਪਲ ਗੰਗਾ ਸਿੰਘ ਨੇ ਕਹੀ ਸੀ ਕਿ ਜਿਨ੍ਹਾਂ ਨੂੰ ਵਿਛੋੜੇ ਦਾ ਦੁੱਖ ਹੈ, ਉਹਨਾਂ ਨੂੰ ਤਾਂ ਮਾਤਮ ਤੇ ਸੋਗ ਹੋ ਸਕਦਾ ਹੈ, ਤੇ ਜਿਨ੍ਹਾਂ ਨੂੰ ਉੱਥੇ ਜਾਣ ਦਾ ਚਾਅ ਹੈ, ਉਹ ਤਾਂ ਆਨੰਦ ਦੇ ਵਿੱਚ ਹੁੰਦੇ ਨੇ। ਜਿਸ ਮਰਨੇ ਤੇ ਜਗ ਡਰੇ ਮੇਰੇ ਮਨ ਆਨੰਦ, ਉਹ ਤਾਂ ਆਨੰਦ ਦੇ ਵਿੱਚ ਹੁੰਦੇ ਨੇ। ਸੋ ਅਗਲੀ ਗੱਲ ਤੇ ਆਈਏ ਹੁਣ ਜੀ। ਇਸਲਾਮ ਦੇ ਵਿੱਚ ਵੀ ਤਾਂ ਸ਼ਹੀਦ ਹੋਏ ਨੇ। ਇਸਲਾਮ ਧਰਮ ਦੇ ਬਾਨੀ ਹਜ਼ਰਤ ਮੁਹੰਮਦ ਸਾਹਿਬ ਦੇ ਜਵਾਈ ਹਜ਼ਰਤ ਅਲੀ ਨੂੰ ਨਮਾਜ਼ ਦੇ ਵਿੱਚ ਪੜ੍ਹਦਿਆਂ ਸ਼ਹੀਦ ਕੀਤਾ ਗਿਆ। ਉਹਨਾਂ ਦੇ ਬੇਟੇ ਹਜ਼ਰਤ ਹੁਸੈਨ ਤੇ ਹਸਨ ਨੂੰ ਸ਼ਹੀਦ ਕੀਤਾ ਗਿਆ। ਅੱਗੋਂ ਹਜ਼ਰਤ ਹੁਸੈਨ ਦੇ ਪੁੱਤਰ ਜਿਹੜੇ ਅਲੀ ਅਲ ਅਸਗਰ ਤੇ ਅਲੀ ਅਲ ਅਕਬਰ ਨੂੰ ਸ਼ਹੀਦ ਕੀਤਾ ਗਿਆ। ਇਸੇ ਤਰ੍ਹਾਂ ਸੂਫੀ ਮਤ ਦੇ ਵਿੱਚ ਮਨਸੂਰ ਨੂੰ ਸੂਲੀ ਤੇ ਚੜ੍ਹਾ ਕੇ ਸ਼ਹੀਦ ਕੀਤਾ ਗਿਆ। ਇਸੇ ਤਰ੍ਹਾਂ ਜੀਸਸ ਕ੍ਰਾਈਸਟ ਨੂੰ ਕਰੂਸੀਫਾਈ ਕੀਤਾ ਗਿਆ। ਇਹਦੇ 'ਚ ਕੋਈ ਸ਼ੱਕ ਨਹੀਂ, ਹਰ ਮਤ ਦੇ ਵਿੱਚ ਆਪਣੇ ਅਕੀਦੇ ਦੇ ਅਨੁਸਾਰ ਜਿਹੜਾ ਕਿਸੇ ਵੀ ਦੁਸ਼ਮਣ ਦੇ ਹੱਥੋਂ ਸੰਸਾਰ ਤੋਂ ਚਲਾ ਜਾਂਦਾ ਹੈ, ਉਹ ਸ਼ਹੀਦ ਹੈ। ਪਰ ਸ਼ਹਾਦਤ ਦਾ ਜਿਹੜਾ ਰੂਪ, ਇੱਥੋਂ ਤੱਕ ਕਿ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਦਾ। ਵੇਖੋ, ਸ਼ਹਾਦਤ ਜਿਹੜਾ ਸ਼ਬਦ ਕਿੰਨਾ ਪਵਿੱਤਰ ਹੈ, ਅਰਥ ਕਿਵੇਂ ਦੇ ਕੀਤੇ ਜਾਂਦੇ। ਕਿਤੇ ਤੁਹਾਨੂੰ ਵਾਰਿਸ ਦੀ ਹੀਰ ਪੜ੍ਹਨ ਦਾ ਮੌਕਾ ਮਿਲੇ ਨਾ, ਵਾਰਿਸ ਹੀਰ ਦੇ ਚ ਇੱਕ ਸ਼ਬਦ ਵਰਤਦਾ ਹੈ, ਕਹਿੰਦਾ, ਦਿੱਤੀ ਜ਼ਹਿਰ ਤਕਦੀਰ ਨੇ ਹਸਨ ਤਾਈਂ, ਸੀਸ ਸ਼ਾਹ ਹੁਸੈਨ ਦਾ ਕੱਟਦੀ ਹੈ, ਵਾਰਿਸ ਨਬੀ ਦਾ ਦੰਦ ਸ਼ਹੀਦ ਹੋਇਆ, ਤਕਦੀਰ ਨਾ ਕਿਸੇ ਤੋਂ ਹਟਦੀ ਹੈ। ਜੰਗੇ ਉਹਦ ਦੇ ਵਿੱਚ ਉਮੈਦ ਬਿਨ ਕਬਈਆ ਦੇ ਨਾਲ ਲੜਦਿਆਂ ਲੜਦਿਆਂ ਜਦੋਂ ਉਹਨੇ ਇੱਕ ਤਲਵਾਰ ਦਾ ਵਾਰ ਕੀਤਾ ਤੇ ਇਸਲਾਮ ਧਰਮ ਦੇ ਬਾਨੀ ਹਜ਼ਰਤ ਮੁਹੰਮਦ ਸਾਹਿਬ ਦੇ ਮੂੰਹ ਤੇ ਤਲਵਾਰ ਵੱਜੀ, ਇੱਕ ਦੰਦ ਜਿਹੜਾ ਸੀ ਉਹ ਟੁੱਟ ਗਿਆ ਤੇ ਉਹ ਕਹਿੰਦੇ ਦੰਦ ਸ਼ਹੀਦ ਹੋ ਗਿਆ। ਵਾਰਿਸ ਨਬੀ ਦਾ ਦੰਦ ਸ਼ਹੀਦ ਹੋਇਆ, ਤਕਦੀਰ ਨਾ ਕਿਸੇ ਤੁਹਾਡੀ। ਭਾਵ ਕਿ ਉਹਨਾਂ ਨੇ ਸ਼ਬਦਾਂ ਦੇ ਅਰਥ ਕਿੰਨੇ ਛੋਟੇ ਪੈਦਾ ਕੀਤੇ। ਤੇ ਹੁਣ ਆਪਣੇ ਪਾਸੇ ਆ ਜਾਓ।
ਜਦੋਂ ਸਾਰੇ ਸ਼ਹੀਦ ਹੋਣ ਤੇ ਸ਼ਹੀਦ ਦਾ ਮਤਲਬ ਹੀ ਇਹ ਹੋਵੇ ਕਿ ਆਪਣੇ ਧਰਮ ਤੇ ਅਕੀਦੇ ਦੇ ਉੱਪਰ ਪੂਰਨਤਾ ਦੇ ਨਾਲ ਆਪਣੇ ਸਰੀਰ ਨੂੰ ਤਿਆਗਿਆ, ਤੇ ਦੂਸਰੀ ਗੱਲ ਕਿ ਉਹ ਸਰੀਰ ਕਰਕੇ ਸੰਸਾਰ ਤੋਂ ਜਾ ਚੁੱਕਾ ਹੈ, ਆਪਣੇ ਅਕੀਦੇ ਦੇ ਵਿੱਚ ਪ੍ਰਵਾਨ ਹੈ, ਪਰ ਉਦੋਂ ਇੱਕ ਗੱਲ ਸਿਰਜੀ ਜਾਵੇ ਕਿ ਕੋਈ ਇਹਨਾਂ ਸ਼ਹੀਦਾਂ ਦੇ ਵਿੱਚ ਵੀ ਰਾਜਾ ਹੋ ਸਕਦਾ, ਸ਼ਹੀਦਾਂ ਦੇ ਸਰਤਾਜ ਗੁਰੂ ਅਰਜਨ ਸਾਹਿਬ। ਹੁਣ ਕਿਉਂ? ਕੋਈ ਤਾਂ ਫਰਕ ਹੋਵੇਗਾ ਨਾ ਕਿ ਸ਼ਹੀਦ ਤਾਂ ਸਾਰੇ ਬਰਾਬਰ ਨੇ, ਸ਼ਹੀਦਾਂ ਦਾ ਵੀ ਕੋਈ ਰਾਜਾ ਹੋ ਸਕਦਾ। ਇੱਕ ਅੰਤਰ ਹੈ। ਤੁਜ਼ਕੇ ਜਹਾਂਗੀਰੀ ਨੂੰ ਪੜ੍ਹੋ। ਤੁਜ਼ਕੇ ਜਹਾਂਗੀਰੀ ਦੇ ਵਿੱਚ ਜਿਹੜਾ ਗੁਰੂ ਅਰਜਨ ਸਾਹਿਬ ਨੂੰ ਸ਼ਹੀਦ ਕਰਨ ਦਾ ਫਤਵਾ ਹੈ ਨਾ, ਉਹਦਾ ਸਿਰਲੇਖ ਹੈ ਅਰਜਨ ਕਾ ਕਤਲ। ਤੇ ਉਸ ਸਿਰਲੇਖ ਦੇ ਵਿੱਚ ਜਹਾਂਗੀਰ ਪਤਾ ਕੀ ਲਿਖਦਾ ਹੈ? ਕਹਿੰਦਾ ਕਿ ਮੈਂ ਮੁਰਤਜ਼ਾ ਖਾਨ ਨੂੰ ਕਿਹਾ ਕਿ ਜੇ ਸਿੱਖਾਂ ਦਾ ਗੁਰੂ ਆਪਣੀ ਦੁਕਾਨੇ ਬਾਤਲ ਨੂੰ ਬੰਦ ਕਰਕੇ ਦੀਨੇ ਇਸਲਾਮ ਚ ਆ ਜਾਵੇ ਤਾਂ ਜ਼ਿੰਦਗੀ ਜੀ ਸਕਦਾ ਹੈ। ਕਿ ਗੁਰੂ ਸਾਹਿਬ ਦੇ ਵਾਸਤੇ ਜ਼ਿੰਦਗੀ ਜੀਉਣ ਦਾ ਇੱਕ ਦਰਵਾਜ਼ਾ ਖੁੱਲ੍ਹਾ ਹੈ ਕਿ ਇਸ ਕੰਮ ਨੂੰ ਛੱਡੋ ਤੇ ਜ਼ਿੰਦਗੀ ਜੀਓ, ਜਦੋਂ ਕਿ ਜਿੰਨੇ ਵੀ ਪਹਿਲੇ ਲੋਕ ਜਿਨ੍ਹਾਂ ਨੂੰ ਸ਼ਹੀਦ ਮੰਨਿਆ ਗਿਆ, ਉਹਨਾਂ ਦੇ ਕੋਲ ਜ਼ਿੰਦਗੀ ਜੀਣ ਦਾ ਦਰਵਾਜ਼ਾ ਹੀ ਹੈ ਨਹੀਂ ਸੀ। ਉਹ ਤਾਂ ਫਤਵੇ ਸੀ ਕਿ ਮੌਤ ਮਿਲਣੀ ਮਿਲਣੀ, ਜ਼ਿੰਦਗੀ ਜੀਣ ਦਾ ਦਰਵਾਜ਼ਾ ਨਹੀਂ ਸੀ। ਇੱਥੇ ਜ਼ਿੰਦਗੀ ਮਿਲ ਸਕਦੀ ਹੈ, ਪਰ ਪਾਤਸ਼ਾਹ ਕਹਿੰਦੇ ਨਹੀਂ, ਜੀਵਨ ਕਬੂਲ ਨਹੀਂ ਕਰਨਾ, ਪਹਿਲਾਂ ਮਰਨ ਕਬੂਲ ਕਰ, ਮੌਤ ਨੂੰ ਪ੍ਰਵਾਨ ਕਰਦਾ। ਤੇ ਗੁਰੂ ਸਾਹਿਬ ਦੇ ਨਾਲ ਹੈ ਸ਼ਹੀਦਾਂ ਦੇ ਸਿਰਤਾਜ। ਫਿਰ ਅਗਲੀ ਗੱਲ, ਅਸੀਂ ਇੱਕ ਵੱਡਾ ਰੂਪ ਸਿਰਜਿਆ। ਉਹ ਰੂਪ ਕਿਹੜਾ ਸੀ? ਉਹ ਸੀ ਤੇਗ ਬਹਾਦਰ ਸੀ ਕਿਰਿਆ ਕਰੀ ਨਾ ਕਿਨਹੂ ਆਨ। ਗੁਰੂ ਤੇਗ ਬਹਾਦਰ ਸਾਹਿਬ ਵਰਗੀ ਸ਼ਹਾਦਤ ਦੀ ਕਿਰਿਆ ਦੁਨੀਆ ਦੇ ਇਤਿਹਾਸ ਦੇ ਵਿੱਚ ਹੋਈ ਤੇ ਨਾ ਹੋਵੇਗੀ, ਨਾ ਹੋਈ ਹੈ ਤੇ ਨਾ ਹੋਵੇਗੀ। ਕਿਉਂ? ਦੁਨੀਆ ਦੇ ਧਰਮਾਂ ਦੇ ਵਿੱਚ, ਧਾਰਮਿਕ ਜਗਤ ਦੇ ਵਿੱਚ ਇੱਕ ਵੀ ਮਿਸਾਲ ਨਹੀਂ ਹੈ ਕਿ ਕੋਈ ਰਹਿਬਰ ਕਿਸੇ ਗੈਰ ਧਰਮ ਦੇ ਧਾਰਮਿਕ ਚਿੰਨ੍ਹਾਂ ਦੇ ਵਾਸਤੇ ਆਪਣਾ ਸਰੀਰ ਸ਼ਹਾਦਤ ਦੇ ਵਾਸਤੇ ਪੇਸ਼ ਕਰ ਦੇਵੇ, ਜਦੋਂ ਕਿ ਉਹਨਾਂ ਧਾਰਮਿਕ ਚਿੰਨ੍ਹਾਂ ਦੇ ਨਾਲ ਉਹਦਾ ਅਕੀਦਤ ਦੇ ਤੌਰ ਤੇ ਕੋਈ ਸੰਬੰਧ ਨਾ ਹੋਵੇ। ਸੋ ਜੇ ਮੰਨਿਆ ਜਾਵੇ ਤੇ ਇਹ ਮਨੁੱਖੀ ਹੱਕਾਂ ਦੀ ਸਭ ਤੋਂ ਵੱਡੀ ਸ਼ਹਾਦਤ ਹੈ। ਇਹ ਤਾਂ ਸਾਡੀ ਕੌਮ ਦੇ ਵਿੱਚ ਕੋਈ ਜਥੇਬੰਦਕ ਏਕਤਾ ਨਹੀਂ ਹੈਗੀ, ਨਹੀਂ ਤੇ UNO ਦੇ ਵੱਲੋਂ ਜਿਹੜਾ ਹਿਊਮਨ ਰਾਈਟਸ ਡੇ ਮਨਾਇਆ ਜਾਂਦਾ ਨਾ, ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਹਿਊਮਨ ਰਾਈਟ ਡੇ ਜਿਹੜਾ ਨਾ, ਉਹ ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਹੀਦੀ ਦਿਹਾੜਾ ਹੋਣਾ ਚਾਹੀਦਾ। ਇਹ ਤੋਂ ਵੱਡਾ ਕੋਈ ਮਨੁੱਖੀ ਹੱਕਾਂ ਦੇ ਵਾਸਤੇ ਅਲੰਬਰਦਾਰੀ ਦੀ ਗੱਲ ਇਤਿਹਾਸ ਦੇ ਵਿੱਚ ਨਹੀਂ ਹੈਗੀ।